ਤੁਰ ਜਾਂਦੇ ਆ ਪਹਾੜਾਂ ਦੇ ਥੱਲੇ ਟੋਇਆ ਜਿਹਾ।
ਮੰਮੀ ਇੰਜੋਇੰਗ?
ਓਏ ਆ ਕਿੱਧਰ ਆ ਗਏ ਆਪਾਂ?
ਓਏ ਹਰਮਨ, ਹੱਥ ਮਾਰਿਆ।
ਬਾਏ।
ਓ ਗਏ ਗਏ ਗਏ, ਬਾਏ ਬਾਏ।
ਹਾਂਜੀ, welcome ਜੀ।
ਅਸੀਂ ਹੋਟਲ 'ਚ ਬੈਠੇ ਆ ਜਿੱਥੇ ਰਾਤ ਰਹੇ ਸੀ।
ਹਾਂ, ਤੇ ਆਸੇ ਪਾਸੇ ਬੇਬੇ?
ਹਾਂ, ਉੱਥੇ ਹੁਣ ਬੱਦਲ ਹੀ ਬੱਦਲ, ਬੱਦਲ ਹੀ ਬੱਦਲ, ਘਰ ਹੀ ਘਰ, ਬੱਦਲ ਹੀ ਬੱਦਲ, ਵੇਖੀ
ਆਸੇ ਪਾਸੇ ਬੱਦਲ ਹੀ ਬੱਦਲ।
ਉਹ ਵੇਖੋ ਸੱਜਣੋ, ਬੱਦਲਾਂ 'ਚ ਹੋਟਲ ਆ ਜੀ ਆਪਾਂ।
ਚੱਲ ਵੇਖ।
ਇਧਰ ਵੇਖੋ ਆਸੇ।
ਤੇ ਬੱਦਲਾਂ 'ਚ ਹੋਟਲ ਲਿਆ ਆਪਾਂ।
ਮੌਸਮ ਵੀ ਬੜਾ ਵਧੀਆ।
ਤੇ ਹੁਣ ਕੀ ਕਰਨ ਲੱਗੇ ਆਪਾਂ?
ਹੁਣ ਆਪਾਂ ਖਾਣਾ ਖਾਵਾਂਗੇ।
ਬ੍ਰੇਕਫਾਸਟ।
ਹਾਂ, ਬ੍ਰੇਕਫਾਸਟ।
ਲਓ ਜੀ, ਆਸੇ ਪਾਸੇ ਬਹੁਤ ਹੀ ਸੋਹਣੀ ਵਾਈਬ ਇੱਥੋਂ ਦੀ, ਬਹੁਤ ਹੀ ਸੋਹਣਾ ਵੈਦਰ ਆ। ਬੇਬੇ, ਨਜ਼ਾਰਾ ਆ ਰਿਹਾ?
ਬਹੁਤ ਜ਼ਿਆਦਾ। ਬਹਿ ਜਾ ਤੂੰ ਕਰ, ਬਹਿ ਕੇ ਕਰ।
ਹੈਂ, ਬਹਿ ਕੇ। ਬੇਬੇ ਮੈਨੂੰ ਪਤਾ ਕੀ ਕਹਿੰਦੀ, ਹਰਮਨ ਆ ਜਿਹੜੇ ਬੂਟੇ ਇੱਥੇ ਲੱਗੇ ਨੇ, ਇਹਨਾਂ ਦਾ ਬੀ ਆਪਾਂ ਘਰੇ।
ਮੈਂ ਆ ਕੇ ਲੈ ਚੱਲ ਗਏ ਜੇ ਵੀ ਉਹ ਆ ਨਾ ਮਾਤਾ ਘਰੇ ਨਹੀਂ ਲੱਗਣੇ।
ਬੇਬੇ ਹੋਣੀ ਪੂਰਾ ਇੰਜੋਏ ਕਰ ਰਹੇ ਆ ਤੇ ਹੀਰਾ ਜੀ ਵੀ ਪੂਰਾ ਇੰਜੋਏ ਕਰ ਰਹੇ ਆ। ਤੇ ਹੁਣ ਆਪਾਂ ਕਰਨ ਲੱਗੇ ਸੱਜਣੋ ਬ੍ਰੇਕਫਾਸਟ।
ਸੋਹਣਾ ਹੀ ਬਹੁਤਾ ਲੱਗਦਾ।
ਤੇ ਕਿਹੜੇ ਪਰੌਂਠੇ ਚੱਲਣੇ?
ਬ੍ਰੇਕਫਾਸਟ।
ਆਲੂ ਪਿਆਜ਼ ਵਾਲੇ ਪਰੌਂਠੇ ਚੱਲਣਗੇ, ਨਾਲ ਕੀਤਾ ਜੇ ਦਹੀਂ।
ਦਹੀਂ ਸਿੰਪਲ ਸੀ ਨਾ, ਬੂੰਦੀ ਨਹੀਂ ਪਾਈ ਸੀ।
ਅੱਛਾ।
ਤੇ ਅਸੀਂ ਆਖਿਆ ਚੱਲ ਅਸੀਂ ਕਾਲੀ ਮਿਰਚ ਹੀ ਪਾ ਲਾਂਗੇ, ਤੇ ਸਿੰਪਲ ਹੀ ਲਿਆ ਦਿਓ।
ਬੇਬੇ ਇੱਥੇ ਬੂੰਦੀ ਵਾਲਾ ਦਹੀਂ ਭਾਲਦੀ।
ਆਂਟੀ ਨੂੰ ਪੁੱਛੋ ਬਹੁਤ ਵਿਚਾਰੇ।
ਮਾਮਾ, ਇਹ ਕਿੱਦਾਂ ਲੱਗ ਰਿਹਾ ਇੱਥੇ?
ਬਹੁਤ ਹੀ ਵਧੀਆ।
ਮੇਰਾ ਤਾਂ ਜੀ ਕਰਦਾ ਮੈਂ ਵੇਖੀ ਜਾਵਾਂ।
ਪੰਜਾਬ 'ਚ ਤਾਂ ਗਰਮੀ ਬਹੁਤ ਆ ਨਾ।
ਹਾਂ,
ਆ ਇੱਥੇ ਮੌਸਮ ਠੰਡਾ।
ਹੁਣ ਪੰਜਾਬ ਚੇਂਜ ਨਹੀਂ ਕਰਨਾ, ਇੱਥੇ ਹੀ ਰਹਿਣਾ ਆਪਾਂ।
ਜਾਣਾ ਨਹੀਂ ਵਾਪਸ ਕਰ
ਨਹੀਂ ਨਹੀਂ, ਵਾਪਸ ਨਹੀਂ ਲੈਣੀ ਹੁਣ, ਬਸ ਇੱਥੇ ਰਹਿਣਾ। ਹਾਂ, ਇੰਨਾ ਠੰਡਾ ਮੌਸਮ ਹੈ ਤੇ ਘਰੇ ਜ਼ਰੂਰ
ਕਿਉਂਕਿ ਇੱਥੇ ਠੰਡਾ ਬਹੁਤ ਆ ਨਾ ਮੌਸਮ।
ਇੱਥੇ ਨਾ ਫਿਰ ਗੱਡੀ ਉਦਾਂ ਖੜਾਉਣੀ ਪਿਆ ਕਰਨੀ ਆ।
ਜ਼ਰੂਰ ਗਰਮੀ 'ਚ ਮਰਨਾ ਜਾ ਕੇ। ਆ ਗਰਮੀ 'ਚ ਨਹੀਂ ਜਾਣਾ।
ਲਓ ਵੀ ਸੱਜਣੋ, ਹੁਣ ਆਪਾਂ ਤੁਹਾਨੂੰ ਰੂਮ ਟੂਰ ਵੀ ਦਿਖਾਵਾਂਗੇ, ਜਿਹੜਾ ਰੂਮ ਆਪਾਂ ਲਿਆ ਹੋਇਆ ਤੇ ਕਿੰਨੇ ਦਾ ਹੈਗਾ, ਕਿਹੜਾ ਹੋਟਲ ਆ, ਸਾਰੀ ਡਿਟੇਲ ਦੇਵਾਂਗੇ ਤੇ ਕਿੰਨੇ ਚ ਸਾਰਾ ਆਪਾਂ ਨੂੰ ਤੁਹਾਨੂੰ ਪਿਆ। ਆਪਾਂ ਹਰੇਕ ਵਲੌਗ 'ਚ ਹੀ। ਤੇ ਖੁਸ਼ ਹੋ?
ਹਾਂ, ਖੁਸ਼ ਆ।
ਪੂਰੇ ਪੂਰੇ।
ਆਪਾਂ ਇਹਦੋਂ ਵੀ ਅੱਗੇ ਜਾਣਾ ਵਾ,
ਪੂਰੇ ਖੁਸ਼ ਆ। ਗਰਮੀ 'ਚ ਨਹੀਂ ਮਰਨਾ, ਇੱਥੇ ਹੀ ਰਹਿਣਾ ਆਪਾਂ।
ਲਓ ਜੀ, ਪਰੌਂਠੇ ਆ ਚੁੱਕੇ, ਚੱਕ ਦੋ ਕੰਮ ਨੂੰ ਫਿਰ।
ਰੋੜੇ ਵੀ ਤਿੰਨ ਗੁੱਠੇ ਆ।
ਲਓ ਜੀ, ਆਪਾਂ ਤੁਹਾਨੂੰ ਸਾਰਾ A to Z ਨਾਲ ਘੁਮਾਵਾਂਗੇ। ਅੱਜ ਵੀ ਤੁਹਾਡੇ ਸਾਰਿਆਂ ਲਈ ਬੜਾ ਸੋਹਣਾ ਸਰਪ੍ਰਾਈਜ਼ ਆ। ਬਹੁਤ ਹੀ ਸੋਹਣੀ ਲੋਕੇਸ਼ਨ ਤੇ ਜਾਣਾ ਜਿੱਥੇ, ਹਾਂ, ਜਿੱਥੇ ਗਾਂਹ ਕੈਂਪਿੰਗ, ਗਾਂਹ ਵਲੌਗ ਦੇਖੀ ਚੱਲਿਓ, ਤੁਹਾਨੂੰ ਨਾਲ ਆਪਾਂ ਸਾਰਾ ਘੁਮਾਵਾਂਗੇ।
ਜਿੱਥੇ ਆਪਾਂ ਕੈਂਪਿੰਗ ਕਰਨੀ ਹੋਵੇ ਤਾਂ ਇਹਦੋਂ ਵੀ ਬਹੁਤ ਵਧੀਆ।
ਥੱਲੇ ਪਹਾੜਾਂ 'ਚ ਤਾਰ ਕੇ ਕਿ ਘਰ ਵਿਖਾਏ ਕਿਸੇ ਦਾ।
ਓਕੇ,
ਹਾਂ, ਜ਼ਰੂਰੀ ਆ।
ਠੀਕ ਆ। ਜ਼ਰੂਰੀ ਕਿਉਂ ਆ?
ਮੈਂ ਜ਼ਰੂਰੀ ਵੇਖਣਾ।
ਓਕੇ, ਠੀਕ ਆ। ਲਓ ਜੀ, ਇੱਧਰ ਅਸੀਂ ਤੇ ਪਾਣੀ ਛਕਣਾ ਜੇ। ਬੇਬੇ ਕਹਿੰਦੇ ਅਸੀਂ ਮੈਂ ਪੀਣੀ ਆ, ਉਹ ਵੀ ਕਿਹੜੀ?
ਲੱਸੀ
ਨੂਣ ਵਾਲੀ।
ਨੂੰ ਕਾਲੀ ਮਿਰਚ ਪਾ ਕੇ ਬੜੀ ਸਵਾਦੀ ਲੱਗਦੀ ਆ। ਐ ਥੋੜਾ ਨੀਂਦ, ਲੱਸੀ ਚ ਕਿਹੜਾ ਨੀਂਦ ਰੱਖੀ ਆ, ਇਹ ਤਾਂ ਪੀਣ ਤੇ ਆਂਦੀ ਆ।
ਬੇਬੇ ਜੇ ਗੱਡੀ ਚਲਾਉਂਦੇ ਨੀਂਦ ਆ ਗਈ, ਫਿਰ ਗੱਡੀ ਚਲਾ ਲੇਂਗੀ ਤੂੰ? ਤੂੰ ਚਲਾ ਲੈ।
ਗੱਡੀ ਹੀਰਾ ਚਲਾ ਦੂਗਾ।
ਲਓ ਵੀ ਸੱਜਣੋ, ਆ ਚੈੱਕ ਕਰੋ ਆਪਣੇ ਕਮਰੇ ਦੀ ਬਾਲਕੋਨੀ, ਕਿੱਡੀ ਘੈਂਟ ਆ, ਕਿੰਨਾ ਵਿਊ। ਉਧਰ ਬੱਦਲ ਜੀ ਆ ਰਾਹ, ਆਪਾਂ ਉਧਰੋਂ ਆਏ ਸੀ। ਸੋ ਆਹ ਸਾਰਾ ਆਪਣਾ ਹੋਟਲ ਹੀ ਆ। ਹੁਣ ਆਪਾਂ ਤੁਹਾਨੂੰ ਰੂਮ ਦਾ ਵਿਊ ਦਿਖਾਉਣੇ। ਬਾਲਕੋਨੀ ਇੱਧਰ ਬੈਠਣ ਨੂੰ ਵੀ ਵਧੀਆ ਬਣਿਆ, ਘੈਂਟ। ਅੰਦਰ ਮਿਲਾਤੇ हैं ਆਪਕੋ। ਨਮਸਤੇ ਜੀ, ਸਤਿ ਸ੍ਰੀ ਅਕਾਲ।
ਨਮਸਤੇ, ਸਤਿ ਸ੍ਰੀ ਅਕਾਲ।
ਆ ਗਏ ਜੀ, 7 ਦਿਨ ਉਰੇ ਹੀ ਰਹਾਂਗੇ।
ਤਿਆਰ ਸ਼ਿਆਰ ਹੋ ਗਏ ਆ, ਨਵਾਂ ਸੂਟ ਪਾ ਕੇ।
ਐ ਨਵੇਂ ਸੂਟ ਪਾ ਲਏ ਇੱਧਰ। ਓ ਮਾਈ ਗੁੱਡਨੈਸ, ਉਹ ਇਹਨਾਂ ਨੇ ਤਾਂ ਉਹਨਾਂ ਉਹ ਇਹੀ ਚਾਹ ਉਹਨਾਂ ਘੁੰਮਣ ਦਾ ਜਿੰਨਾ ਸੂਟਾਂ ਦਾ ਹੈ।
ਹਰਿਆਲੀ ਸੂਟ, ਹਰਿਆਲੀ ਸੂਟ।
ਹਰਿਆਲੇ ਸੂਟ। ਬੇਬੇ, ਇੰਜੋਇੰਗ?
ਹਰਿਆਲੀ ਜੋ ਬਾਹਰ।
ਇੰਜੋਏ ਕਰ ਰਹੇ ਹੋ ਪੂਰਾ?
ਜਵਾਈ ਵਾਧੂ ਵਾਧੂ ਵਾਧੂ। ਉਹ ਆਂਦਾ ਤਾਂ ਸੀ ਭਾਈ ਮਾਤਾ ਬਹੁਤ ਜਵਾਈ ਕਰਦੀ ਆ।
ਸੋ ਲਓ ਜੀ, ਇਹ ਆਪਣਾ ਰੂਮ ਟੂਰ। ਇੱਧਰ ਸੋਫੇ ਸੂਫੇ, ਖਲਾਰਾ ਬਹੁਤ ਪਿਆ ਆ ਤੇ ਇੱਧਰ ਵਾਸ਼ਰੂਮ ਆ ਗਿਆ ਖੁੱਲਾ ਡੁੱਲਾ। ਲਓ ਵੀ ਸੱਜਣੋ, ਚੈੱਕ ਆਊਟ ਕਰਤਾ।
ਹਾਂਜੀ।
ਹੁਣ ਕਿੱਥੇ ਜਾਣਾ?
ਹੁਣ ਗਾਂਹ ਚੱਲਾਂਗੇ ਕਿਤੇ ਹੋਰ ਥਾਂ, ਜਿੱਥੇ ਬਾਹਲੀ ਅੱਧੂ ਵੀ ਚੰਗੀ ਹੋਵੇ।
ਸੋ ਲਓ ਵੀ, ਆਪਾਂ ਰੁਕੇ ਸ਼ਿਵਾਲਿਕ ਹੋਟਲ। ਸੋ ਬਹੁਤ ਵਧੀਆ ਰਿਹਾ ਸਭ ਤੇ ਮੀਂਹ ਮੂੰਹ ਪੈ ਰਿਹਾ, ਥੋੜੀਆਂ ਥੋੜੀਆਂ ਕਣੀਆਂ, ਗੱਡੀ ਵੀ ਸਾਡੀ ਭਿੱਜ ਗਈ ਆ। ਸੋ ਅਸੀਂ ਘਰੋਂ ਵੀ ਧੋ ਕੇ ਲਈ, ਜਦੋਂ ਅਸੀਂ ਗੱਡੀ ਧੋ ਲਈ ਤੇ ਉਦੋਂ ਹੀ ਮੀਂਹ ਆ ਜਾਂਦਾ।
ਉਦੋਂ ਹੀ ਮੀਂਹ ਪੈ ਜਾਂਦਾ।
ਠੀਕ ਆ ਜੀ, ਬਾਏ ਬਾਏ।
ਔਰ ਜੀ ਠੀਕ ਠਾਕ ਹੋ? ਬੜੀਆ ਸਾਹਿਬ ਇੱਕਦਮ ਮਸਤ। ਹਾਂ, thank you. ਤੇ ਸੱਜਣੋ, ਹੁਣ ਆਪਾਂ ਜਿਹੜਾ ਸਰਪ੍ਰਾਈਜ਼ ਦੀ ਗੱਲ ਕਰ ਰਹੇ, ਜਿਹੜੀ ਲੋਕੇਸ਼ਨ ਤੇ ਆਪਾਂ ਤੁਹਾਨੂੰ ਲੈ ਕੇ ਚੱਲੇ ਸਾਰਿਆਂ ਨੂੰ, ਉਹ ਚੀਜ਼ ਸਕਿਪ ਨਾ ਕਰਿਓ।
ਹੂੰ ਹੂੰ
ਜੇ ਤੁਸੀਂ ਇੱਕ ਵਾਰੀ ਉਹ ਜਿਹੜੀ ਲੋਕੇਸ਼ਨ ਵੇਖ ਲਈ, ਤੁਸੀਂ ਕਹਿਣਾ ਯਾਰ ਜੋ ਮਰਜ਼ੀ ਹੋਵੇ, ਜਿਵੇਂ ਮਰਜ਼ੀ, ਮੈਂ ਤੇ ਇਹ ਲੋਕੇਸ਼ਨ ਤੇ ਜਾਣਾ ਹੀ ਜਾਣਾ, ਐਡੀ ਸੋਹਣੀ ਲੋਕੇਸ਼ਨ। ਸੋ ਬੇਬੇ ਵੀ ਫਸਟ ਟਾਈਮ ਚੱਲੀ ਆ, ਮੰਮੀ ਪਹਿਲਾਂ ਗਈ ਹੋਈ ਹੈ, ਮੈਂ ਤੇ ਮੰਮੀ ਪਹਿਲਾਂ ਗਏ ਹੋਏ ਆ। ਸੋ ਬੇਬੇ ਫਸਟ ਟਾਈਮ, ਸੋ ਐਕਸਪੀਰੀਅੰਸ ਕਰਾਉਣੇ ਆ ਤੁਹਾਨੂੰ, ਬਹੁਤ ਖੁਸ਼ੀ ਹੋਊ। ਚੱਲੀਏ ਫਿਰ?
ਚਲੋ ਚਲੋ।
ਚਲੋ ਜੀ। ਭੂਰ ਜੀ ਪਈ ਜਾਂਦੀ ਹਨ।
ਤਾਂ ਮੱਛਰ ਜਿਹਾ ਪਿਆ ਗਿਆ ਚਾ ਬਾਹਰ ਚੋਬਾ ਜਿਹਾ ਹੋਇਆ ਪਿਆ।
ਕੀ ਹੋਇਆ ਪਿਆ?
ਆ ਚਿੱਕੜ ਚੋਬਾ ਜਿਹਾ।
ਯਾ ਸੋ ਬੇਬੇ, ਮੀਂਹ ਦਾ ਆਪਦਾ ਵੱਖਰਾ ਨਜ਼ਾਰਾ।
ਮੌਸਮ ਇੰਨੀਆਂ ਕੱਲਰ ਕਾ ਬਣਾਉਣਾ ਤਾਂ ਹੀ ਮੀਂਹ ਪਾਉਂਦਾ।
ਹਾਂ,
ਕੱਲ ਮੌਸਮ ਬਹੁਤ ਚੇਂਜ ਸੀ।
ਸੋ ਸੱਜਣੋ, ਜਿਹੜਾ ਆਪਣਾ ਹੋਟਲ ਸੀ ਜਿੱਥੇ ਆਪਾਂ ਸਟੇ ਕੀਤਾ ਸੀਗਾ, ਇਹ ਜਿੱਥੇ ਆਪਾਂ ਟਿੰਬਲ ਟ੍ਰੇਲ ਗਏ ਸੀ ਨਾ, ਉੱਥੋਂ ਹੈਗਾ ਹੀ 25 ਕੁ ਮਿੰਟ ਦਾ ਰਸਤਾ ਹੀ, ਅੱਧੇ ਕੁ ਘੰਟੇ ਦਾ ਰਸਤਾ ਲਾ ਲਓ ਉੱਥੋਂ। ਇਹ ਹੋਟਲ ਦੂਰ ਸੀਗਾ। ਸੋ ਹੁਣ ਆਪਾਂ ਹਲਕੇ ਜਿਹੇ ਕਦਮਾਂ ਨਾਲ ਅੱਗੇ ਨੂੰ ਵਧ ਰਹੇ ਹਾਂ ਤੇ ਜਿਹੜੀ ਲੋਕੇਸ਼ਨ ਉਹ ਇਦੋਂ ਵੀ ਸੋਹਣੀ ਹੈ। ਉਹ ਲੋਕੇਸ਼ਨ, ਜਿਹੜੀ ਲੋਕੇਸ਼ਨ ਤੇ ਅਸੀਂ ਚੱਲੇ, ਉਹ ਗਾਂਹ ਇੱਥੋਂ ਅੱਧਾ ਘੰਟੇ ਦੂਰ ਹੈ।
ਅੱਧਾ ਘੰਟਾ ਹੀ ਆ।
ਅੱਧਾ ਘੰਟਾ ਬੇਬੇ, ਜ਼ਿਆਦਾ ਟਾਈਮ ਨਹੀਂ।
ਠੀਕ ਆ ਆਂਟੀ ਜੀ।
ਠੀਕ ਆ,
ਠੀਕ ਆ।
ਓਕੇ।
ਠੀਕ ਆ।
ਆਂਟੀ ਹੋਣੀ ਨੇ ਕੀ ਕਹਿਣਾ, ਆਂਟੀ ਹੋਣੀ ਤੇ ਸੂਟ ਪਾ ਕੇ ਨਾ ਮੈਂ ਬਹਿ ਗਈ, ਟੌਪ ਟੈਪ ਹੋ ਗਿਆ ਆਪਦਾ।
ਤੇ ਲੈ ਸ਼ੁਕਰ ਕਰ ਤੂੰ ਬਹਿ ਗਿਆ। ਪਹਿਲੀ ਵਾਰੀ ਜਦੋਂ ਅੱਗੇ ਆਏ ਸੀ ਉਦੋਂ ਬਹੁਤ ਡਰ ਲੱਗਾ ਸੀ, ਹੁਣ ਥੋੜਾ ਜਿਹਾ ਡਰ ਘਟਿਆ, ਹੁਣ ਥੋੜਾ ਜਿਹਾ ਡਰ
ਆਹੋ, ਡਰ ਨੀਗਾ।
ਅੱਗੇ ਭਰਾ ਪਿਛਲੀ ਵਾਰੀ ਮੰਮੀ ਹੋਣੀ ਆਏ ਤੇ ਡਰੀ ਜਾਣ, ਹਾਏ ਹਰਮਨ ਖਾਈ।
ਹਾਏ ਹਾਏ ਹਾਏ, ਹਰਮਨ ਡਰ ਵੀ ਬਹੁਤ ਸੀਗਾ।
ਬੇਬੇ ਨੂੰ ਕੋਈ ਪਰਵਾਹ ਨਹੀਂ, ਅਸੀਂ ਉੱਧਰ ਵੀ ਗਏ ਹਨਾ ਬੇਬੇ?
ਮੈਨੂੰ ਕੋਈ ਟੈਨਸ਼ਨ ਹੈ ਹੀ ਨਹੀਂ ਸੀ ਮੈਂ।
ਮੰਮੀ। ਲਓ ਵੀ ਸੱਜਣੋ, ਅੱਗੇ ਰਸਤਾ ਦੇਖੋ ਕਿੱਡਾ ਸੋਹਣਾ। ਬੇਬੇ ਸਾਡੀ ਫੁੱਲ ਇੰਜੋਏ ਕਰ ਰਹੀ ਆ ਹੈ।
ਤੇ ਹੋਰ।
ਉਹ ਭਰਾ ਥੱਲੇ ਲਾ ਲੈ ਇਹਨੂੰ। ਲਓ ਜੀ, ਇਧਰ ਜਮਾਂ ਸਿੱਧਾ ਸਿੱਧਾ ਰਸਤਾ ਪਹਾੜ ਦੇ ਨਾਲ ਨਾਲ, ਖੂਬਸੂਰਤ ਨਜ਼ਾਰਾ। ਲਓ ਜੀ, ਬਹੁਤ ਹੀ ਖੂਬਸੂਰਤ ਨਜ਼ਾਰੇ ਆ। ਬੇਬੇ ਤੇ ਬਸ ਵੇਖ ਕੇ ਹੈਰਾਨ ਹੀ ਹੋ ਜਾਂਦਾ। ਬੇਬੇ ਕਹਿੰਦੇ ਐਡਾ ਸੋਹਣਾ ਇਹ ਤੇ ਐਡੇ ਸੋਹਣੇ ਪਹਾੜ ਆ ਇੱਥੋਂ ਦੇ।
ਪਤਾ ਇੱਧਰ ਨੂੰ ਮੋੜ ਲੈਂਦਾ, ਕਦੇ ਇੱਧਰ ਨੂੰ ਮੋੜ ਲੈਂਦਾ। ਮੈਂ ਕਿਤੇ ਪਹਾੜਾਂ ਦੇ ਉੱਤੇ ਹੀ ਨਾ ਚੜਾ ਦੇਵੇ ਗੱਡੀ, ਕੋਈ ਪਤਾ ਨਹੀਂ ਲੱਗਦਾ।
ਲਓ ਜੀ, ਮੈਂ ਆਸ ਕਰਦਾ ਕਿ ਤੁਸੀਂ ਸਾਰੇ ਜਾਣੇ ਇਸ ਟ੍ਰਿਪ ਨੂੰ ਜ਼ਰੂਰ ਇੰਜੋਏ ਕਰ ਰਹੇ ਹੋਵੋਗੇ। ਤੁਹਾਨੂੰ ਵੀ ਲੱਗ ਰਿਹਾ ਹੋਣਾ ਕਿ ਐਵੇਂ ਗੱਡੀ 'ਚ ਬੈਠੇ ਆ, ਪਰ ਭਾਈ ਸੀਟ ਬੈਲਟ ਆ।
ਸਾਡਾ ਜ਼ੋਰ ਤੇਰੇ ਨਾਲ ਜ਼ਿਆਦਾ ਲੱਗਦਾ।
ਕਿਹਦਾ?
ਸਾਡਾ।
ਬੇਬੇ ਸਾਈਡ ਤੇ ਬੈਠੀ ਬ੍ਰੇਕਾਂ ਲਾਈ ਜਾਂਦੀ।
ਹੋਰ ਕੀ ਕਰੇ ਹੋਰ।
ਲਓ ਜੀ, ਆਸੇ ਪਾਸੇ ਗੱਡੀਆਂ ਹੀ ਗੱਡੀਆਂ। ਸੋ ਫਾਈਨਲੀ ਆਪਾਂ ਪਹੁੰਚ ਚੁੱਕੇ ਆ ਜੀ।
ਹਾਂਜੀ ਬੇਬੇ, ਸੋ ਫਾਈਨਲੀ ਪਹੁੰਚ ਚੁੱਕੇ ਆ ਜਿਹਦੀ ਤੁਹਾਨੂੰ ਉਡੀਕ ਸੀ। ਆਸੇ-ਪਾਸੇ ਵੇਖੋ ਕੀ ਆ।
ਵੇਖੀ ਜਾਂਦੀ ਮੈਂ ਤਾਂ।
ਆਸੇ-ਪਾਸੇ ਕੁਝ ਨਹੀਂ ਨਾ, ਆਸੇ-ਪਾਸੇ ਕੁਝ ਨਹੀਂ ਨਾ ਹੈਗਾ।
ਹਮ ਉਹ ਗੱਡੀਆਂ ਹੀ ਖੜੀਆਂ ਬੜੀਆਂ ਹੋਰ ਤਾਂ ਕੋਈ।
ਤੇ ਹੁਣ ਜਿੱਥੇ ਤੈਨੂੰ ਲੈ ਜਾਣਾ, ਤੂੰ ਕਹਿਣਾ ਹੈ ਇੱਥੇ ਸੀ। ਐਕਸਾਈਟਡ ਹੋ? ਚਲੋ ਵੀ ਚੱਲੀਏ ਫਿਰ, ਚਲੋ।
ਵਾਧੂ ਆ।
ਲਓ ਵੀ ਸੱਜਣੋ, ਜਿਹੜੀ ਲੋਕੇਸ਼ਨ ਤੇ ਆਪਾਂ ਪਹੁੰਚ ਚੁੱਕੇ ਆ, ਆਸੇ-ਪਾਸੇ ਸਕੂਨ ਹੀ ਸਕੂਨ ਆ ਬਸ। ਸੋ ਜਿਹੜਾ ਆਪਣਾ ਹੋਟਲ ਸੀ ਸ਼ਿਵਾਲਿਕ, ਉਹ ਤੋਂ ਹੈਗਾ ਟੋਟਲ 25 ਕੁ ਮਿੰਟ ਦਾ ਰਸਤਾ ਸੀਗਾ। ਪਹਾੜਾਂ 'ਚ ਤੁਹਾਨੂੰ ਪਤਾ ਰਸਤਾ ਐਂ ਹੁੰਦਾ ਹਨਾ। ਸੋ ਆਪਾਂ ਨੂੰ ਵੈਸੇ ਤੇ 10 ਕੁ ਕਿਲੋਮੀਟਰ ਸੀ ਉੱਥੋਂ, ਤੇ ਅੱਧਾ ਕੁ ਘੰਟਾ ਲੱਗ ਹੀ ਗਿਆ ਆਪਾਂ ਨੂੰ ਆਉਂਦਿਆਂ ਕਰਦੇ ਹਨਾ।
ਹੂੰ।
ਸੋ ਰੋਡ ਮਾੜਾ ਮੋਟਾ ਟੁੱਟਿਆ ਹੋਇਆ, ਇੱਕ ਮੀਂਹ ਜਿਹਾ ਪਿਆ ਉਹ।
ਤੇ ਆਏ ਕਿੱਥੇ ਉਹ ਵੀ ਦੱਸੋ ਨਾ ਮਾੜਾ ਜਿਹਾ। ਉਹ ਵੇਖੋ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ Kasauli Hill Resort, Brook and Pine. ਸੋ ਆਪਣੀ ਰੇਂਜ ਰੋਵਰ ਆ ਚੁੱਕੀ, ਉਧਰ ਦਿਖਾ, ਨੰਬਰ ਵੀ 0002 ਆ।
ਹੂੰ।
ਸੋ ਇਹ ਤੇ ਬਹਿ ਕੇ ਚੱਲਾਂਗੇ ਹੁਣ ਆਪਾਂ। ਬੇਬੇ ਨੂੰ ਇਹ ਹੈਗਾ ਕਸੌਲੀ ਆ।
ਇਹ ਵੇ ਹੈ ਕਿੱਥੇ ਆ? ਅੱਛਾ।
ਕਸੌਲੀ ਜਿਵੇਂ ਜੇ ਆਪਾਂ ਮਾਲ ਰੋਡ ਦੀ ਗੱਲ ਕਰੀਏ, ਮਾਲ ਰੋਡ ਇੱਥੋਂ ਮਾਲ ਰੋਡ ਨੂੰ ਅੱਧਾ ਘੰਟਾ ਲੱਗਦਾ ਹੈ।
ਹੂੰ।
ਗਾਂਹ ਲਾ ਲਾ ਕਿ 10 ਕੁ ਕਿਲੋਮੀਟਰ ਹੈਗਾ ਇੱਥੋਂ। ਸੋ ਜੇ ਤੁਸੀਂ ਆਸੇ-ਪਾਸੇ ਵੇਖੀ, ਤੈਨੂੰ ਕੁਛ ਨਹੀਂ ਨਾ ਦੱਸਦਾ ਪਿਆ।
ਠੀਕ।
ਹੁਣ ਜਿਹੜੀ ਲੋਕੇਸ਼ਨ ਤੇ ਜਾਣਾ ਆਪਾਂ ਨੂੰ ਆ ਵੈਨ ਨੇ ਲੈ ਕੇ ਜਾਣਾ।
ਹੂੰ।
ਸੋ ਬੇਬੇ ਨੂੰ ਬਿਠਾਵਾਂਗੇ। ਬੇਬੇ ਅੱਗੇ ਬੈਠਣਾ ਕਿ ਪਿੱਛੇ?
ਪਿੱਛੇ ਪਿੱਛੇ ਆਂਦੀ ਵਾਰ ਬਿਠਾਣੇ ਜੇ ਥੱਲੇ ਜਾਊਂ, ਫਿਰ ਅੱਗੇ ਬਿਠਾ ਕੇ ਲੈ ਆਣਾ।
ਲਓ ਜੀ, ਬੇਬੇ ਨੂੰ ਹੁਣ ਬਿਠਾਵਾਂਗੇ ਰੇਂਜ ਰੋਵਰ ਤੇ ਆਪਣੀ ਤੇ। ਇਹ ਚੇਂਜ ਕਰਦੀ ਹੈ, ਪਹਿਲਾਂ ਤੇ ਛੋਟੀ ਨਹੀਂ ਹੁੰਦੀ ਸੀ।
ਛੋਟੀ ਵਾਲੀ ਵੀ ਆ ਵੀਰ, ਬੜੀ ਵਾਲੀ ਵੀ, ਚਾਰ ਬੰਦੇ ਵਾਲੀ, ਤਿੰਨ ਬੰਦੇ ਵਾਲੀ।
ਅੱਛਾ,
ਪਹਿਲਾਂ ਆਪਾਂ ਛੋਟੀ ਜਾਏ।
ਬਿਠਾਓ ਜੀ।
ਉਹ ਇਹ ਆਪਣੀ ਰੇਂਜ ਰੋਵਰ ਆ। ਤੇ ਹੁਣ ਜਿਹੜੇ ਰਾਸਤੇ ਤੇ ਜਾਣੀ ਆ ਨਾ, ਉਹ ਰਾਸਤਾ ਵੇਖੋ, ਇਹ ਆਪਾਂ ਨੂੰ ਫ੍ਰੀ ਚ ਉੱਥੇ ਲੈ ਕੇ ਜਾਊਗੀ, ਕੋਈ ਪੈਸੇ ਨਹੀਂ ਲੱਗਣੇ ਨੇ।
ਹੂੰ।
ਫ੍ਰੀ ਚ ਲੈ ਕੇ ਜਾਓਗੇ ਨਾ ਭਈਆ? ਤੇ ਆਹ ਰਸਤਾ ਵੇਖ, ਆਫ ਰੋਡਿੰਗ ਵਾਲਾ ਰਸਤਾ ਹੀ ਰੇ।
ਬੜਾ ਡਰ ਲੱਗਦਾ ਹੈ।
ਆਹ ਰਸਤੇ 'ਚ ਜਾਣਾ ਟੈਂਡ ਟੈਂਡ। ਉਹ ਤੁਹਾਡਾ ਭਲਾ ਬੇਬੇ,
ਓਏ ਆਹੋ, ਇਹ ਤਾਂ ਬਹੁਤ ਖਤਰਨਾਕ ਆ। ਓਏ
ਚੁੱਪ ਚੁੱਪ ਨਾ ਕਰ ਦੋ।
ਚੁੱਪ ਨਾ ਕਰ।
ਚੁੱਪ ਨਾ ਆ। ਓਏ ਹੋਏ
ਓਏ ਆ ਕਿੱਧਰ ਆ ਗਏ ਆਪਾਂ?
ਓਏ, ਆਪਾਂ ਕਿੱਧਰ ਆ ਗਏ ਆ?
ਬੇਬੇ, ਡਰ ਨਹੀਂ ਲੱਗਦਾ?
ਬੇਬੇ ਨੂੰ ਨੀ ਡਰ ਲੱਗਦਾ।
ਓਏ ਹਰਮਨ।
ਯਾਰ, ਥੱਲੇ ਨੂੰ ਤੁਰ ਤੁਰ ਜਾਂਦੇ ਆ, ਪਹਾੜਾਂ ਦੇ ਥੱਲੇ ਟੋਇਆ ਜਿਹਾ ਜਾਣਾ।
ਬੇਬੇ ਆਪਣੀ
ਹਾਂ,
ਓਏ ਗਾ।
ਫੋਰਚੂਨਰ ਆ ਜੂ ਇੱਥੇ।
ਹਾਏ, ਅੱਗੇ
ਕਿ ਉਹ ਕਿੰਨਾ ਕੁ ਨੀਵਾਂ ਆ ਜੇ ਹੋਰ।
ਓਏ
ਇਹ ਤਾਂ ਬਹੁਤ ਨਹੀਂ। ਹਾਏ ਹਾਏ,
ਆਏ ਲੈ,
ਅੱਗੋਂ ਵੇਖੋ, ਅੱਗੋਂ ਜਦੋਂ ਵੇਖੀਦਾ ਕਿੰਨਾ ਡਰ ਲੱਗਦਾ।
ਨਾ ਝਾਕ ਤੂੰ ਸੋਨੀ।
ਹਾਏ ਹਰਮਨ, ਠੀਕ ਠਾਕ ਜੀ?
ਮੈਂ ਤੇ ਠੀਕ ਆ, ਚੱਲ ਬਸ ਘਾਉ ਮਾਉ ਕਰਦਾ ਵਾ, ਬਾਕੀ ਤਾਂ ਸੈੱਟ ਹੈ।
ਇੱਕ ਹੀ ਗੱਡੀ ਲੰਘਦੀ ਇੱਥੋਂ।
ਲਓ ਜੀ, ਆਪਣੀ ਰੇਂਜ ਰੋਵਰ ਦੇਖੋ, ਆਹ ਰਸਤੇ 'ਚੋਂ ਜਾ ਰਹੀ, ਆਸੇ ਪਾਸੇ ਖਾਈ ਆ ਤੇ ਇੱਧਰ ਟੈਂਟ ਟੈਂ ਖਤਰੋਂ ਕੇ ਖਿਲਾੜੀ। ਮੰਮੀ ਇੰਜੋਇੰਗ?
ਹਾਂ, ਪੂਰਾ।
ਚੁੱਪ ਕਰ,
ਬੇਬੇ ਇੰਜੋਏ ਕਰ ਰਹੀ ਆ ਕਿ ਨਹੀਂ?
ਅਜੇ ਤਾਂ ਨਹੀਂ ਹੁੰਦਾ ਗਾ।
ਲਓ ਜੀ, ਉਹ ਥੱਲੇ ਨੀਚੇ ਲੋਕੇਸ਼ਨ ਆ, ਲਕੋ ਕੇ ਲੋਕੇਸ਼ਨ ਬਣੀ ਹੋਈ ਆਪਣੇ ਵਾਲੀ। ਲਓ ਜੀ, ਗੱਡੀ ਸਾਡੀ ਆ ਚੁੱਕੀ ਆ ਲੋਕੇਸ਼ਨ ਤੇ।
ਵੀਰਾ, ਤੂੰ ਕਿਉਂ ਉੱਤਰ ਗਿਆ ਇੱਥੇ?
ਬੇਬੇ ਕਿਵੇਂ ਰਿਹਾ ਸਫ਼ਰ?
ਵਧੀਆ ਰਿਹਾ।
ਥੱਲੇ ਤੱਕ ਜਾਣਾ, ਉਹਨਾਂ ਨੇ ਕਿਹਾ ਥੱਲੇ ਤੱਕ।
ਡਰ ਲੱਗਾ? ਉਹ ਬੇਬੇ, ਬੇਬੇ ਹਲੇ ਵੀ ਡਰੀ ਜਾਂਦੇ। ਏ ਏ ਏ ਏ ਏ ਏ ਏ।
ਉਧਰ ਦੇਖੋ ਰਸਤਾ।
ਹੌਲੀ ਚਲਾ ਇਹਨੂੰ ਕਹਿ ਹੌਲੀ ਚਲਾਵੇ।
ਭਾਈ ਹੌਲੀ ਚਲਾ, ਬੇਬੇ ਸਾਡੀ ਡਰਦੀ ਹੋ। ਲਓ ਵੀ ਲੋਕੇਸ਼ਨ ਜਿਹੜੀ ਤੁਹਾਨੂੰ ਦਿਖਾ ਦੇਣੀ ਨਾ ਸੱਜਣੋ, ਥੱਲੇ ਐਡੀ ਕੁ ਜ਼ਬਰਦਸਤ। ਯਾਰ ਤੇਰੇ ਨੇ ਗੱਡੀ ਲੈ 0002।
ਰੋਕੇ ਰੁਕੇ।
ਵੀਰੇ ਰੋਕਿਓ।
ਹੱਥ ਪਾ ਲਾ ਹਰਮਨ,
Bye
ਹਰਮਨ ਹੱਥ ਪਾ ਲਾ,
ਓ ਗਏ ਗਏ ਗਏ, bye bye.
bye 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 bye
ਹੱਥ ਪਾ ਲਾ।
bye.
ਤੈਨੂੰ ਤੂੰ ਵੀ ਹੱਥ ਪਾ ਲਾ, ਤੂੰ ਤਾਂ ਬਹੁਤ ਹੀ ਘੱਟ।
ਬੇਬੇ ਕਹਿੰਦੀ ਸੋਨੀ ਤੂੰ ਕਿਉਂ ਨਹੀਂ ਹੱਥ ਪਾਉਂਦੀ ਪਈ? ਬੇਬੇ ਕਿਵੇਂ ਰਿਹਾ ਸਫ਼ਰ?
ਪਾ ਲੈ।
ਇੰਜੋਏ ਆ ਨਾ?
ਵਧੀਆ ਵਧੀਆ ਜਵਾਈ ਆ।
ਐ ਫੋਨ
ਹੁਣ ਗਾਂ ਨਾ ਟੋਇਆ ਨਾ ਚਲਾਇਆ।
ਬੇਬੇ ਕੇ ਡਰ ਡਰ ਕੇ ਇੰਜੋਏ ਕੀਤਾ।
ਬੇਬੇ ਕੱਲ ਮੰਮੀ ਡਰ ਡਰ ਕੇ ਇੰਜੋਏ ਕਰਦੀ, ਅੱਜ ਬੇਬੇ ਡਰ ਡਰ ਕੇ।
ਬੇਬੇ ਕਿਵੇਂ ਇੰਜੋਏ ਕਰ ਰਹੇ ਹੋ?
ਮੈਨੂੰ ਤਾਂ ਡਰ ਹੀ ਲੱਗੀ ਜਾਂਦਾ। ਕਿੱਥੇ ਨਹੀਂ ਜਾਣਾ?
ਲੋਕੇਸ਼ਨ ਕਿੱਡੀ ਸੋਹਣੀ ਵੇਖੋ।
ਉਧਰ ਦੇਖੋ ਲੋਕੇਸ਼ਨ ਇੰਜੋਏ ਕਰੋ।
ਓਏ ਕਿੱਥੇ ਜਾਣਾ ਹੈ?
ਲਓ ਜੀ ਆਪਣੀ ਲੋਕੇਸ਼ਨ ਟੌਪ ਤੇ ਛੱਡ ਕੇ ਆਉਣਗੇ ਆਪਾਂ ਨੂੰ।
ਉਹਨਾਂ ਨੇ ਆਖਿਆ
ਇਹ ਆਓ ਕੀ ਲਓ ਜੀ। ਤੋ ਹੁਣ ਸੱਜਣੋ ਇਹ ਜਿਹੜੀ ਲੋਕੇਸ਼ਨ ਤੇ ਆਪਾਂ ਆ ਚੁੱਕੇ ਆ ਨਾ, ਅੱਗੇ ਵੀ ਸ਼ਾਇਦ ਕਈਆਂ ਨੇ ਦੇਖੀ ਹੋਗੀ, ਪਰ ਬੇਬੇ ਲਈ ਨਵੀਂ ਆ।
ਪਾਣੀ ਕਿੱਦਾਂ ਡਿੱਗੀ ਜਾਂਦਾ
ਇਧਰ ਦੇਖੋ।
ਆ, ਪਾਣੀ ਡਿੱਗੀ ਜਾਂਦਾ ਵਾ ਪਹਾੜਾਂ ਤੋਂ।
ਹਾਂਜੀ
ਬੇਬੇ ਨੂੰ ਪਾਣੀ ਡਿੱਗੀ ਜਾਂਦਾ ਪਹਾੜਾਂ।
ਆਜੋ ਬੇਬੇ, ਉਤਰੀਏ ਹੁਣ ਆਪਾਂ।
ਵਿੱਚ ਨਾ ਮਾਰੇ ਨਹੀਂ ਮਾਰ।
ਹਾਂ ਹਮੇਂ ਬਹੁਤ ਹੀ ਅੱਛਾ ਲੱਗ ਰਹਾ ਹੈ। ਆਪ ਬਤਾਏਂ
ਬਹੁਤ ਵਧੀਆ ਲੱਗ ਰਿਹਾ। ਉਧਰ ਵੀ ਜਾਵਾਂਗੇ ਆਪਾਂ।
ਕਿੱਧਰ ਨੂੰ?
ਆਹ ਪੌੜੀਆਂ ਤੇ ਚੜ੍ਹ ਕੇ ਉੱਧਰ
ਉਧਰ ਨੂੰ ਜਾ, ਪਹਿਲਾਂ ਥੱਲੇ ਨੂੰ ਚੱਲੋ।
ਬੇਬੇ ਕਾ।
ਥੱਲੇ ਵੀ ਚੱਲਦੇ
ਹਾਂ
ਲਓ ਵੀ ਜਿਹੜੀ ਲੋਕੇਸ਼ਨ ਆ ਤੁਸੀਂ ਮਾਹੌਲ ਜ਼ਿਆਦਾ ਸਟਾਰਟਿੰਗ ਤੇ ਵੇਖ ਹੀ ਲਈ ਹੋਣੀ ਆ,
ਆ।
ਹਾਂ
ਪਰ ਜਿਹੜੀ ਚੀਜ਼ ਥੱਲੇ ਬਣੀ ਹੋਈ ਨਾ, ਓਏ ਹੋਏ ਜਦੋਂ ਰਾਤ ਨੂੰ ਇੱਥੇ ਜਗਮਗ ਹੁੰਦੀ ਆ, ਓਏ ਹੋਏ ਨਿਆਰਾ ਹੀ ਨਿਆਰਾ। ਚਲੋ ਆਓ ਦਿਖਾਈਏ ਫਿਰ ਤੁਹਾਨੂੰ। ਬਾਹਲਾ ਬਾਹਲਾ ਟਾਈਮ ਨਹੀਂ ਲੈਣਾ ਆਪਾਂ ਤੁਹਾਨੂੰ।
ਆਂਟੀ ਜੀ ਇੰਜੋਏ।
ਬਹੁਤ ਫੁੱਲ।
ਹੈ
ਅੱਗੇ ਵੀ ਅਸੀਂ ਆਏ ਸੀ ਪਹਿਲਾਂ ਜਦੋਂ ਬੈਠੇ ਸੀ ਨਾ ਉਹਦੇ ਚ, ਆਟੋ ਜੇ ਚ,
ਆਟੋ ਹੀ ਦੱਸ ਦੇ ਯਾਰ ਕਰਦੇ ਤਾਂ।
ਉਹ ਚ ਬੜਾ ਡਰ ਲੱਗਾ ਸੀਗਾ, ਪਰ ਹੁਣ ਵਧੀਆ, ਹੁਣ ਨੀ ਇੰਨਾ ਡਰ ਲੱਗਾ, ਹੁਣ ਡਰ ਡੁਰ ਲਹਿ ਗਿਆ।
ਚੱਲ ਆ ਬੇਬੇ ਚੱਲੀਏ।
ਖਤਰਨਾਕ ਚੀਜ਼ਾਂ ਤੇ ਚੜ ਚੜ ਕੇ ਡਰ ਡੁਰ ਲਹਿ ਗਿਆ ਸਾਰੇ।
ਕਿਵੇਂ ਦਾ ਫਿਰ ਲੱਗਾ ਤੁਹਾਨੂੰ ਆ ਆਂਟੀ ਜੀ?
ਬਹੁਤ ਸੋਹਣਾ ਲੱਗਾ ਤਾਂ, ਠੰਡੀ ਠੰਡੀ ਹਵਾ ਜੀ ਵਗਦੀ, ਆਰਾਮਦਾਰੀ ਜਿਹਾ, ਆਰਾਮਦਾਰੀ ਜੀ ਆ।
ਬਹੁਤ ਵਧੀਆ,
ਆਪਾਂ ਰੁੱਖ ਲਾਈ ਖੇਤ ਆਪਣੇ ਹਨਾ, ਏਡੇ ਏਡੇ ਜਿਹੜੇ।
ਚਾਹੀਦੀ ਆ, ਮੈਂ ਤਾਂ ਆਪਾਂ ਨੀ ਖੇਤ ਰੁੱਖ ਲਾਈਏ, ਸੋਹਣੇ ਲੱਗਦੇ ਆ।
ਹਾਂ ਵਧੀਆ ਲੱਗਦੇ ਆ।
ਬਹੁਤ ਵਧੀਆ।
ਨਾਲ ਛਾਂ।
ਲਓ ਜੀ ਬੇਬੇ ਬਾਗੋ ਬਾਗ ਆ ਇੱਥੇ ਆ ਗਏ।
ਹਾਂ ਹਾਂ, ਪਹਾੜਾਂ 'ਚ ਹਵਾ ਵਾ ਕਿੱਡੀ ਸੋਹਣੀ, ਪੱਖਾ ਜਿਹੜਾ ਬਣਾਉਂਦੀ ਨਹੀਂ।
ਲਓ ਜੀ ਇਹ ਤੁਹਾਨੂੰ ਹੁਣ ਆਪਾਂ ਲੋਕੇਸ਼ਨ ਦਿਖਾਉਣੀ ਜਿਹੜੀ ਲੋਕੇਸ਼ਨ ਤੇ ਆਪਾਂ ਆਏ ਹੋਏ ਆ।
ਬੇਬੇ ਆਂਦੀ ਮੈਨੂੰ ਫੜਾ, ਮੈਂ ਆਰਡਰ ਕਰਨਾ, ਆਰਡਰ ਕਰਨਾ
ਹੈ ਅੱਛਾ ਆਲੋ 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 ਭੈਣ ਜੀ, ਕੀ ਆਰਡਰ ਕਰਨਾ ਤੁਸੀਂ? ਕੀ ਕੀ ਆਰਡਰ ਕਰਨਾ ਭੈਣ ਜੀ ਤੁਸੀਂ?
ਸਿੱਧਾ
ਹਾਂਜੀ ਹਾਂਜੀ
ਦੋ ਫੁਲਕੇ, ਨਾਲ ਦਹੀਂ ਬੂੰਦੀ ਵਾਲਾ, ਨਾਲ ਚਾਹ ਦਾ ਕੱਪ, ਮਸਾਲੇ ਵਾਲੀ ਚਾਹ ਹੋਵੇ, ਨਾਲ ਖਾਣ ਨੂੰ ਕੋਈ ਚੰਗੀ ਜਿਹੀ ਚੀਜ਼ ਹੋਵੇ।
ਹਾਂਜੀ ਹਾਂਜੀ ਹਾਂਜੀ, ਹੋਰ ਵੀ ਨਾਲ ਹੋਵੇ ਹੈ ਕੁਝ।
ਹਾਂ, ਉਹ ਵੀ
ਆਪਣੇ।
ਬੇਬੇ, ਬੇਬੇ ਆ ਪੁੱਠਾ ਇਹ ਆ ਆ ਯਾ।
ਕਦੇ ਪੁੱਠਾ ਹੀ ਸਿੱਧਾ ਕੀਤਾ ਮੈਂ। ਇਹ ਐ ਫੜਿਆ ਸੀ, ਹਾਂ, ਅੱਗੇ ਮੈਂ ਐ ਫੜਿਆ ਸੀ।
ਦਹੀਂ ਡੁੱਲ ਜਾਣਾ ਸੀ ਸਾਰਾ।
ਡੁੱਲ ਗਿਆ, ਉਹ ਤਾਂ ਡੁੱਲ ਗਿਆ ਫਿਰ।
ਲਓ ਜੀ, ਲੋਕੇਸ਼ਨ ਦਿਖਾਈਏ ਤੁਹਾਨੂੰ ਇੱਕ ਵਾਰੀ, ਨਿਗਾਹ ਮਾਰੋ ਇੱਧਰ ਲੋਕੇਸ਼ਨ ਆਸੇ ਪਾਸੇ। ਆ ਜਾਓ ਜੀ, ਆ ਜਾਓ। ਲਓ ਜੀ, ਬੇਬੇ ਉੱਥੇ ਬੈਠੇ ਆ, ਮੰਮੀ ਇੱਥੇ ਪੂਰਾ ਇੰਜੋਏ। ਇੱਥੇ ਬਫੇ ਸਿਸਟਮ, ਜਿਹਨੇ ਆਪਦਾ ਅੰਦਰ ਬੈਠਣਾ ਅੰਦਰ ਵੀ ਬਹਿ ਸਕਦਾ, ਸਾਹਮਣੇ ਸਕਰੀਨ ਲੱਗੀ ਆ। ਸੋ ਬਹੁਤ ਹੀ ਸੋਹਣੀ ਹਨਾ,
ਬਫੇ ਤੇ ਬਹੁਤ ਮਜ਼ਾ ਆਉਂਦਾ, ਬੜਾ ਖਾਦਾ ਸੀ ਉਦੋਂ ਆਪਾਂ।
ਬਹੁਤ ਸੋਹਣੀ ਲੋਕੇਸ਼ਨ ਆ। ਸੋ ਆਸੇ ਪਾਸੇ ਸਿਟਿੰਗ ਦਿਖਾਉਣੇ ਤੁਹਾਨੂੰ ਕਿੰਨੀਆਂ ਸਿਟਿੰਗ ਆ। ਇੱਕ ਤੇ ਆਹ ਹੋ ਗਈ ਜਿਹਨੇ ਆਪਦਾ ਕੀ ਅੰਦਰ ਬੈਠਣਾ ਹੈ। ਸੋ ਅੰਦਰ ਦੀ ਵੀ ਸਿਟਿੰਗ ਇੱਥੇ ਬਣੀ ਹੋਈ ਆ, ਅੰਦਰ ਅੰਦਰ ਉਹ ਕੈਫੇ ਬਣਿਆ ਹੋਇਆ ਹਨਾ। ਸੋ ਕੈਫੇ ਕਰਕੇ ਉੱਥੇ ਇੱਕ ਇੱਧਰ ਸਿਟਿੰਗ ਆ, ਠੀਕ ਆ, ਇੱਕ ਉਹ ਅੰਦਰ ਕੈਫੇ ਦੀ ਸਿਟਿੰਗ ਆ, ਤੇ ਇੱਕ ਜਿੱਧਰ ਉਹ ਸਾਹਮਣੇ ਬੇਬੇ ਬੈਠੇ ਹੋਏ ਇੱਧਰ ਸਿਟਿੰਗ ਆ। ਤੇ ਇੱਥੇ ਜੇ ਕਿਸੇ ਨੇ ਕੋਈ ਚੀਜ਼ ਪਲੇ ਕਰਨੀ ਆ ਕਿਹੜਾ ਵੀ ਹਨਾ, ਬੈਡਮਿੰਟਨ ਬੱਚਿਆਂ ਵਾਸਤੇ, ਸਾਰਾ ਐਕਟੀਵਿਟੀਜ਼ ਵਾਸਤੇ ਬਣਿਆ ਹੋਇਆ। ਹਾਲੇ ਤੁਹਾਨੂੰ ਹੋਰ ਵੀ ਰੂਮ ਦਿਖਾਉਣੇ ਇੱਥੋਂ ਦੇ।
ਸਟੇਜ ਵੀ ਬਣਿਆ ਹੋਇਆ ਜਿਨ੍ਹਾਂ ਨੇ ਡਾਂਸ ਡੂੰਸ ਕਰਨਾ।
ਹਾਂ, ਡਾਂਸ। ਸੋ ਆਹ ਸਾਰਾ ਲਾਈਵ ਕਿਚਨ ਇਹਨਾਂ ਦੀ, ਸਾਰਾ ਸਾਹਮਣੇ ਆਪਣੇ ਬਣਦਾ ਹੈ ਤੇ ਉੱਤੇ ਵੀ ਸੀਟਿੰਗ ਆ। ਸਭ ਤੋਂ ਪਹਿਲਾਂ ਉੱਪਰ ਦਿਖਾਈਏ, ਆ ਜਾਓ, ਆ ਜਾਓ ਜੀ, ਆ ਜਾਓ।
ਹਾਂ, ਉੱਪਰ ਚੱਲੋ।
ਲਓ ਜੀ, ਉੱਪਰ ਵਾਲੀ ਸੀਟਿੰਗ, ਓਏ ਹੋਏ ਹੋਏ। ਆਸੇ ਪਾਸੇ ਅੱਜ ਨਾ ਇੱਕ ਮੌਸਮ ਵੀ ਐਡਾ ਜ਼ਿਆਦਾ ਸੋਹਣਾ ਆ ਨਾ, ਜੀ ਕਰਦਾ ਦੁਪਹਿਰ ਦੇ 1:30 ਵਜੇ ਤੇ ਤੁਸੀਂ ਮੌਸਮ ਆਪੇ ਵੇਖ ਲਓ, ਠੰਡਾ ਠੰਡਾ ਆਸੇ ਪਾਸੇ ਸਾਰੇ ਕਿਤੇ। ਇੱਥੇ ਮੰਮੀ, ਇੱਥੇ ਸਾਹਮਣੇ ਤੁਸੀਂ ਬੈਠੇ ਹੋ ਹੈ, ਠੀਕ ਆ, ਤੇ ਇੱਧਰ ਬੈਠੇ ਹੋ ਡੈਡੀ ਜੀ, ਇੱਥੇ ਮੈਂ ਬੈਠਾ ਹੋਵਾਂ ਤੇ ਇੱਥੇ ਮੇਰੇ ਘਰ ਵਾਲੀ ਬੈਠੀ ਹੋਵੇ। ਵਾਹ ਜੀ ਵਾਹ, ਕਿਆ ਹੀ ਬਾਤਾਂ। ਜੇ ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ, ਵਾਹਿਗੁਰੂ, ਆਪਾਂ ਉਹ ਵੀ ਤੁਹਾਨੂੰ ਦਿਖਾਉਣਾ। ਬਹੁਤ ਸੋਹਣੇ ਕਾਟੇਜ ਬਣੇ ਹੋਏ ਆ, ਰੂਮ ਵੀ ਬਣੇ ਹੋਏ ਆ ਤੇ ਕਾਟੇਜ ਵੀ ਬਣੇ ਹੋਏ ਆ। ਵਾਹ ਜੀ ਵਾਹ। ਲਓ ਜੀ ਮੰਮੀ, ਇੱਕ ਸੀਟਿੰਗ ਉਧਰ ਬਣੀ ਹੋਈ ਹੈ ਇੱਧਰ ਬੈਠਣ ਨੂੰ, ਤੇ ਇੱਕ ਅੰਦਰ ਜਿਹਨੇ ਆਪਦਾ ਪਰਸਨਲੀ ਬੈਠਣਾ ਬਾਹਰ ਬਣੀ ਹੋਈ ਆ। ਲੈ ਜੀ, ਮੰਜੇ ਵੀ ਮੰਮਾ ਇੱਥੇ
ਆਹੋ, ਮੈਂ ਕਿਹਾ ਇਹ ਮੰਜੇ ਆ, ਕੀ ਸਿਸਟਮ ਆ?
ਹਨਾ, ਹਨਾ, ਮੰਜੇ ਵਾਲਾ ਸਿਸਟਮ ਹੀ ਬਣਿਆ ਹੋਇਆ ਇੱਧਰ। ਸੋ ਸਾਹਮਣੇ ਬਾਹਰ ਹੈ, ਜੇ ਕਿਸੇ ਨੇ ਪਰਸਨਲ ਆਪਦਾ ਅੰਦਰ ਬੈਠਣਾ, ਜੇ ਖੁੱਲੇ ਮੌਸਮ 'ਚ ਬੈਠਣਾ। ਉਹ ਵੇਖੋ ਯਾਰ ਕਿੰਨੇ ਮਿਹਨਤੀ ਨੇ ਵਿਚਾਰੇ, ਅੱਗੇ ਅੱਗੇ ਬੱਕਰੀਆਂ ਆ ਰਹੀਆਂ ਮੰਮਾ ਤੇ ਪਿੱਛੇ ਉਹ ਪੱਠੇ ਲੈ ਕੇ।
ਵੇਖ,
ਜਿਹੜੇ ਪਹਾੜੀ ਲੋਕ ਹੁੰਦੇ ਨੇ ਬਹੁਤ ਮਿਹਨਤੀ ਹੁੰਦੇ ਨੇ, ਬੜੀ ਮਿਹਨਤ ਕਰਦੇ ਨੇ।
ਤਾਂ ਹੀ ਇਹ ਵੇਲਾ ਮੋਟੇ ਵੀ ਨਹੀਂ ਹੁੰਦੇ ਤੇ ਉਹ ਵੀ ਵਧੀਆ।
ਤੇ ਆਪਣੇ ਆਪਣੇ ਮੋਟੇ ਹੋ ਜਾਂਦੇ, ਬਾਅਦ ਚੋਂ ਡਾਈਟਿੰਗਾਂ ਕਰਦੇ ਮੰਮਾ।
ਹਾਂ, ਇਹਨਾਂ ਦੇ ਇਹਨਾਂ
ਲਓ ਵੀ ਤੁਹਾਨੂੰ ਦੱਸਦੀ, ਕੱਲਾ ਉਧਰ ਹੀ ਨਹੀਂ, ਆਪਾਂ ਉੱਪਰੋਂ ਆ ਸਟੇਅਰਸ ਵਿਥਾਣੀ ਆਏ ਆ ਇੱਧਰ ਦੀ। ਸੋ ਉਹ ਸਾਰਾ ਹੀ ਆ ਇੱਧਰ ਬਣੇ ਹੋਏ ਕਾਟੇਜ। ਮੰਮਾ ਇੱਧਰੋਂ ਚੱਲੋ, ਟੈਂ ਟੈਂ,
ਅੱਗੇ ਆਪਣਾ ਇੱਧਰ ਸੀ ਨਾ ਰੂਮ,
ਚੱਲੋ ਚੱਲੋ। ਹਾਂਜੀ, ਅੱਗੇ ਜਦੋਂ ਮਾਸੀ ਹੋਣਾ ਨਾਲ ਆਏ ਸੀ ਉਦੋਂ ਆਪਾਂ ਇੱਥੇ ਕਾਟੇਜ ਲਿਆ ਸੀਗਾ।
ਇੱਧਰ।
ਇੱਧਰ ਕਰਾਂ ਦੀ ਵਾਈਬ ਚੈੱਕ ਕਰੋ ਯਾਰ। ਉਹ ਸੱਜਣੋ, ਇੱਥੇ ਨਿੱਕਾ ਕੋਈ ਐਡਾ ਨਹੀਂ ਕਿ ਇਕੱਲਾ ਖਾਣ ਪੀਣ ਨਹੀਂ ਬਣਿਆ, ਇੱਧਰ ਬਣਿਆ ਕਾਟੇਜ। ਉਰੇ ਆਓ, ਜ਼ਬਰਦਸਤ। ਇੱਧਰ ਫਲਾਈਓਵਰ ਜਾਓ, ਬੜਾ ਸੋਹਣਾ ਲੋਕੇਸ਼ਨ, ਸੋ ਬੜਾ ਸਕੂਨ ਇੱਥੇ ਹਨਾ। ਇੱਥੇ ਜਦੋਂ ਮਰਜ਼ੀ ਆ ਜੀ। ਹੁਣ ਜਿਵੇਂ ਜੁਲਾਈ ਦਾ ਮਹੀਨਾ ਫੁੱਲ ਗਰਮੀ ਹੈ ਤੇ ਇੱਥੇ ਹਾਲੇ ਵੀ ਠੰਡਾ ਠੰਡਾ ਮੌਸਮ ਆ, ਮਹਿਸੂਸ ਹੁੰਦਾ ਹੀ ਨਹੀਂ ਪਿਆ ਕਿ ਗਰਮੀ ਹੈਗੀ ਵੀ ਆ, ਕਿਉਂਕਿ ਕਦੇ ਮੀਂਹ ਪੈ ਜਾਂਦਾ, ਕਦੇ ਕਿਵੇਂ ਕਹਿਣ ਮੈਨੂੰ ਹੁੰਦੀ ਰਹਿੰਦੀ ਹੈ, ਮੌਸਮ ਏਦਾਂ ਹੀ ਰਹਿਣਾ। ਜਦੋਂ ਆਪਾਂ ਪਿਛਲੀ ਵਾਰੀ ਆਏ ਸੀ ਨਾ, ਮੈਨੂੰ ਲੱਗਦਾ ਸਾਲ ਡੇਢ ਸਾਲ ਹੋ ਗਿਆ ਹਨਾ, ਉਦੋਂ ਆ ਜਿਹੜਾ ਕਾਟੇਜ ਲਿਆ ਸੀ, ਇੱਕ ਆ ਥੱਲੇ ਮੇਰਾ ਤੇ ਮੰਮੀ ਦਾ, ਉੱਤੇ ਮਾਸੀ ਹੋਣਾ ਦਾ।
ਇਹ ਤਾਂ ਹਲੇ ਸ਼ੁਰੂਆਤਾਂ ਨੇ, ਅੱਗੇ ਅੱਗੇ ਦੇਖੋ ਹੋਤਾ ਹੈ ਕਿਆ।
ਤੁਹਾਨੂੰ ਸਾਰਾ ਕੁਝ ਦਿਖਾਉਣਾ।
ਹਾਂ, ਹਲੇ ਜਿੱਥੇ ਆਪਾਂ ਅੱਗੇ ਜਾਣਾ ਉਹ ਇਦੋਂ ਵੀ ਘੈਂਟ ਲੋਕੇਸ਼ਨ ਹੈ।
ਆਪਾਂ ਕੈਂਪਿੰਗ ਕਰਨੀ ਜਿੱਥੇ ਉਹ
ਕੈਂਪਿੰਗ ਕਰਨੀ ਆ, ਲੱਲੜ ਭੱਬੜ ਸਾਰਾ ਕੁਝ ਹੀ ਕਰਨਾ। ਲਓ ਜੀ, ਅਸੀਂ ਘੁੰਮ ਫਿਰ ਆਏ, ਬੇਬੇ ਇੱਥੇ ਬੈਠੀ ਆ।
ਨਾ ਮੈਂ ਕੀ ਪੁੱਛਦੀ ਆ, ਕੋਈ ਇੱਥੇ ਵੱਡਾ ਡਿਸਕੋ ਹੈਗਾ?
ਕੀ ਡਿਸਕੋ? ਬੇਬੇ ਡਿਸਕੋ ਤੋਂ ਤੂੰ ਕੀ ਕਰਾਣਾ?
ਮੈਂ ਡਾਂਸ ਕਰਨਾ।
ਕਰਨਾ ਇੱਥੇ ਡਾਂਸ। ਬੇਬੇ ਕੀ ਖਾਣਾ ਅੱਜ ਆਪਾਂ?
ਪੀਜ਼ਾ।
ਪੀਜ਼ਾ? ਪੀਜ਼ਾ ਨਾ ਉਹਨੂੰ।
ਹਾਂ, ਪੀਜ਼ਾ ਕਿਹੜਾ ਮਿੰਟਾਂ ਮਿੰਟ ਚੱਕ ਕੇ ਪੀਜ਼ਾ।
ਸੋ ਲਓ ਜੀ, ਹੁਣ ਆਪਾਂ ਖਾਵਾਂਗੇ ਪੀਜ਼ਾ। ਆਪਾਂ ਕੀਤਾ Brook and Pine special veg pizza. ਸੋ ਆਸੇ ਪਾਸੇ ਮਾਹੌਲ ਦੇ ਨਾਲ ਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਪਾ ਕੇ ਆਏ।
ਸੂਟ ਭਰ ਗਿਆ ਨਹੀਂ ਅੱਜ।
ਨਹੀਂ, ਉਹ ਹੋਰ ਦੁਨੀਆ।
ਓਏ ਬੇਬੇ, ਜਦੋਂ ਵੀ ਮੰਮੀ ਨੂੰ ਸੂਟ ਦਾ ਕਹੀ ਨਾ, ਮੰਮੀ ਉਹਦੇ ਸੂਟ ਨੂੰ ਸੈੱਟ ਜਿਹਾ ਕਰਨ ਲੱਗ ਪਏ।
ਵਾਲ ਕੱਢ ਲਾਂ ਫਿਰ ਮੈਂ।
ਹਰਮਨ, ਪੀਜ਼ਾ ਆ ਗਿਆ।
ਕੀ ਕੀ ਪਾਇਆ ਬੇਬੇ ਇਹਨਾਂ ਨੇ?
ਗੰਢੇ, ਟਮਾਟਰ, ਆਹ ਤਾਂ ਹੈਗਾ ਉਹ ਨਹੀਂ ਦਾ ਕਰੋਕਲੀ ਖਾਨੀ ਕੀ ਉਹ ਹੋਵੇ, ਅੰਗੂਰ ਆ, ਆਹ ਕਾਲੇ ਅੰਗੂਰ ਪਾਇਆ ਵੇ,
ਬਰੋਕਲੀ, ਕਰੋਕਲੀ ਨਹੀਂ ਤੇ ਕਾਰਨ ਅੰਗੂਰ ਨਹੀਂ ਹੈ ਬੇਬੇ, ਦੂਸਰੇ ਕੀ ਕਹਿੰਦੇ ਹੁੰਦੇ ਇਹਨਾਂ ਨੂੰ, ਉਹ ਨੇ ਉਹ
ਖੀਰੇ
ਸਾਰਾ ਕੁਝ।
ਆ ਖੀਰੇ ਗੰਢੇ।
ਬੇਬੇ ਪਤਾ ਕੀ ਕਹਿੰਦੇ? ਬੇਬੇ ਕਹਿੰਦੇ ਕੱਲ ਤੁਸੀਂ ਪੀਜ਼ਾ ਖਾ ਕੇ ਆਏ, ਅੱਜ ਮੈਂ ਵੀ ਪੀਜ਼ਾ ਹੀ ਖਾਣਾ ਜੋ ਮਰਜ਼ੀ ਹੋ ਜਾਏ।
ਤੇ ਮੈਂ ਵੀ ਖਾਣਾ, ਤੁਸੀਂ ਕੱਲ ਖਾ ਆ।
ਬੇ
ਕਾਲਾ ਜਿਹਾ ਕੀ ਹੈ ਵਿੱਚ ਪਲੇਟਾਂ ਦੇ? ਆਹ ਆਵੇ ਆ ਕੱਟਾ ਕੋਈ
ਕੱਟਾ ਆ।
ਕੀ ਆਂਦੀ ਸੀ ਬੇਬੇ, ਕੀ ਆਂਦੀ ਸੀ ਇਹ ਹੈ?
ਨਹੀਂ ਆਵੇਗਾ,
ਕੀ ਸੀ ਇਹ?
ਮੱਖੀਆਂ ਦਾ ਗਿਆ ਹੁੰਦਾ ਇਹਦੇ ਉੱਤੇ। ਆ ਵੇਖ ਲੈ, ਆ ਵੇਖ
ਬੇਬੇ ਤੂੰ ਇਹਨਾਂ ਡਿਜ਼ਾਈਨ ਆ ਯਾਰ, ਕੀ ਕਰੀ ਜਾਂਦਾ?
ਡਿਜ਼ਾਈਨ ਥੋੜਾ ਮੈਂ ਤੋੜਿਆ ਲੱਤਾ।
ਬੇਬੇ ਆ ਪੀਜ਼ਾ ਚੱਕੋ, ਆ ਜਾਓ ਵੀ ਸੱਜਣੋ। ਬਹੁਤ ਸਵਾਦ ਬਣਿਆ, ਬਹੁਤ ਹੀ ਯੰਮੀ।
ਬੇਬੇ, ਬੇਬੇ ਤਾਂ ਰੋਟੀਆਂ ਖਾਈ ਜਾਂਦੀ। ਲੈ ਤੁਸੀਂ ਤਾਂ ਮੇਰੇ ਨਾਲ ਵੈਰ ਕੱਢੀ ਜਾਂਦੇ ਆ।
ਮੰਮੀ ਆ ਵਿੱਚ ਲਾਈ ਫਿਰ। ਚਲੋ ਮੰਮਾ,
ਥੱਲੇ ਨਹੀਂ ਡਿੱਗਣ ਦੇਣਾ।
ਇਹ ਆਹੋ। ਇੱਧਰ ਸਿੱਟਣਾ ਆ ਮੰਮਾ ਤੁਸੀਂ।
ਭਾਈ, ਮੈंने ਸਲੋ ਸਲੋ ਫੇਂਕੀ ਦੀ।
ਨਹੀਂ ਹਰਮਨ ਗਲਤ ਆ।
ਚਲੋ ਚਲੋ, ਜੱਜ ਗਈ ਭਾਈ ਮੰਮੀ ਜੱਜ ਗਈ।
ਤੁਸੀਂ ਤਾਂ ਚਿੜੀ ਛਿੱਕਾ ਖੇਡਣ ਲੱਗ ਪਏ ਆ।
ਆਹੋ, ਓਏ ਹੋਏ।
ਥੱਲੇ ਨਹੀਂ ਡਿੱਗਣ ਦੇਣੀ।
ਹਾਂ, ਆਵਾਜ਼। ਮੰਮੀ ਕਹਿੰਦੀ ਵਧੀਆ।
ਓਏ।
ਲਓ ਜੀ, ਹੁਣ ਆਪਾਂ ਤੁਹਾਨੂੰ ਕਾਟੇਜ ਦਿਖਾਉਣੇ ਆ। ਬਾਹਰੋਂ ਤੇ ਆਪਾਂ ਦੇਖ ਹੀ ਲਏ ਆ, ਹੁਣ ਆਪਾਂ ਤੁਹਾਨੂੰ ਸਾਰਿਆਂ ਨੂੰ ਅੰਦਰੋਂ ਦਿਖਾਵਾਂਗੇ। ਕਿਹੜਾ ਆਪਾਂ queen suite? Queen suite. Queen suite room ਦਿਖਾਉਣੇ ਤੁਹਾਨੂੰ। Queen suite room
ਉਹ ਤੇ ਸਵੀਟ ਸਵੀਟ ਹੀ ਹੋ ਗਈ।
ਹੂੰ।
sweet.
ਸੋ ਲਓ ਵੀ, ਇਹ ਹੈਗਾ ਕੁਈਨ ਸਵੀਟ ਰੂਮ। ਸੋ ਜਦੋਂ ਆਪਾਂ ਐਂਟਰ ਕਰਾਂਗੇ, ਇੱਥੇ ਬਹਿ ਕੇ ਜੇ ਤੁਸੀਂ ਕੁਝ ਖਾਣਾ ਪੀਣਾ, ਡਿਨਰ ਕਰਨਾ, ਬ੍ਰੇਕਫਾਸਟ ਕਰਨਾ, ਰੂਮ 'ਚ ਹੀ ਕੁਝ ਮੰਗਾਉਣਾ ਹੈ, ਸੋ ਉਹਦੇ ਵਾਸਤੇ। ਸੋ ਲਓ ਵੀ, ਪਿੱਛੇ ਡੈਕੋਰੇਸ਼ਨ ਇਦਾਂ ਦੀ ਤੁਹਾਨੂੰ ਵੇਖਣ ਨੂੰ ਮਿਲੂਗੀ ਹੀਰਿਆ। ਸੋ ਅੱਗੇ ਜਦੋਂ ਤੁਸੀਂ ਥੋੜਾ ਜਿਹਾ ਆਓਗੇ, ਲਓ ਜੀ ਸੋਫੇ ਬੈਠਣ ਨੂੰ, ਜੇ ਤੁਸੀਂ ਆਪਦਾ ਕੋਈ ਕੰਮ ਕਰਨਾ, ਪੋਲੇ ਜੇ ਸੋਫੇ, ਸਾਰਾ ਕੁਝ ਵਧੀਆ ਹਨਾ। ਸੋ ਜੇ ਰਿਲੈਕਸ ਹੋ ਗਏ ਪੈਣਾ, ਆ ਜਿਹੜਾ ਸੋਫਾ ਵੀ ਤੁਹਾਨੂੰ ਮਿਲ ਜਾਊਗਾ ਹਨਾ। ਸੋ LCD ਜਿਹੜੀ ਸੱਜਣੋ, ਜੇ ਤੁਸੀਂ ਇੱਧਰ ਬੈਠੇ ਆ ਤੇ ਇੱਧਰ ਨੂੰ ਹੋ ਜੂ, ਜੇ ਉਧਰਲੀ ਸਾਈਡ ਬੈਠੇ ਆ ਤੇ ਉਧਰ ਨੂੰ ਹੋ ਜਾਊਗਾ। ਲਓ ਜੀ, ਏਸੀ ਇੱਧਰ ਵੀ ਲੱਗਾ ਹੈ। ਸੋ ਅੱਗੇ ਚੱਲਦੇ ਆ, ਹੁਣ ਆਪਾਂ ਤੁਹਾਨੂੰ ਜਿਹੜਾ ਮੇਨ ਦਿਖਾਉਣੇ ਆ, ਜਿਹੜਾ ਬੈੱਡਰੂਮ ਹੈ। ਸੋ ਲਓ ਜੀ, ਚੈੱਕ ਕਰੋ ਕਰਾਂ ਜੀ, ਚੈੱਕ ਕਰ। ਮਾਮਾ, ਅੱਜ ਇੱਥੇ ਨਾ ਰਹਿ ਪਈਏ ਹੈ।
ਰੂਮ ਵੇਖ ਕੇ ਤਾਂ ਦਿਲ ਕਰਦਾ ਵੀ ਇੱਥੇ ਹੀ ਰਹਿ ਲਈਏ।
ਲਓ ਜੀ, ਇੱਧਰ ਦੀ ਵਾਈਬ ਚੈੱਕ ਕਰਿਓ। ਸੋ ਹਲੇ ਇੱਥੇ ਨਹੀਂ ਗੱਲ ਖਤਮ ਹੁੰਦੀ, ਹਲੇ ਤੁਹਾਨੂੰ ਆਪਾਂ ਇਹਦੀ ਬਾਲਕੋਨੀ ਦਿਖਾਉਣੀ ਜਿਹੜੀ ਐਡੀ ਵੱਡੀ ਆ। ਸੋ ਪਹਿਲਾਂ ਹੀਰਿਆ ਇੱਥੋਂ ਦਾ ਵਿਊ ਦਿਖਾ।
ਇਹ ਬੂਜ਼ੀ ਵੀ ਹੈਗਾ।
ਟੈਨ ਟੈਨ ਟੈਨ। ਲਓ ਜੀ ਸੱਜਣੋ, ਇੱਥੋਂ ਦਾ ਕਰਾਂ ਦੀ ਵਿਊ ਚੈੱਕ ਕਰੋ। ਇੰਨੀ ਕੁ ਘੈਂਟ ਵਾਈਬ, ਇੰਨੀ ਕੁ ਪੋਜ਼ਿਟਿਵ ਵਾਈਬ ਹੈ। ਹੁਣ ਤੁਹਾਨੂੰ ਆਪਾਂ ਮੇਨ ਚੀਜ਼ ਦਿਖਾਉਣੀ ਜਕੂਜ਼ੀ, ਜਿਹੜੀ ਕਿਤੇ ਕਿਤੇ ਵੇਖਣ ਨੂੰ ਮਿਲਦੀ ਹੈ। ਇੱਧਰ ਵਾਹ ਜੀ, ਆਪਣੇ ਨਹਾਉਣ ਧੋਣ ਨੂੰ ਪੂਰਾ ਪੂਲ ਬਣਿਆ ਹੈ। ਰਿਲੈਕਸ ਹੋ ਕੇ ਬੈਠਣਾ ਆ, ਤੁਸੀਂ ਸੌਣਾ ਆ, ਜੇ ਤੁਸੀਂ ਵਿਊ ਵੀ ਦੇਖਣਾ ਤਾਂ ਇਹ ਕਵਰ ਹੋ ਕੇ ਹੋ ਜਾਣਗੇ।
ਹੂੰ ਹੂੰ
ਸੋ ਲਓ ਜੀ, ਆਸੇ ਪਾਸੇ ਮਾਹੌਲ। ਲਓ ਜੀ, ਇੱਧਰ ਵੇਖੋ, ਵਿਊ ਚੈੱਕ ਕਰੋ ਤੇ ਇੱਥੋਂ ਦੀ ਵਾਈਬ। ਆਏ ਹਾਏ, ਕੀ ਬਾਤ ਆ! ਏਦਾਂ ਏਦਾਂ ਦੀ ਚੀਜ਼ ਤੁਹਾਨੂੰ ਕਿਤੇ ਕਿਤੇ ਵੇਖਣ ਨੂੰ ਮਿਲੂਗੀ। ਸੋ ਇੱਧਰ ਆ ਸਰ ਵਾਸ਼ਰੂਮ। ਲਓ ਜੀ, ਵਾਸ਼ਰੂਮ ਇੱਧਰ। ਵਾਸ਼ਰੂਮ ਵੀ ਛੋਟਾ ਨਹੀਂ। ਇੱਧਰ ਸਾਹਮਣੇ ਜਦੋਂ ਐਂਟਰ ਕਰੋਗੇ, ਜਿਹੜਾ ਮਰਜ਼ੀ ਕਲਰ ਆਪਦਾ ਫੇਸ ਦੇਖੋ ਚੰਗੀ ਤਰ੍ਹਾਂ ਕੀ ਤਿਆਰ ਸ਼ਿਆਰ ਤੁਸੀਂ ਸੋਹਣੇ ਲੱਗ ਰਹੇ ਹੋ।
ਹੂੰ
ਜੇ ਸੋਹਣੇ ਲੱਗ ਰਹੇ ਹੋ ਤਾਂ ਠੀਕ ਹੈ, ਜੇ ਨਹੀਂ ਲੱਗ ਰਹੇ ਦੁਬਾਰਾ ਫੇਰ ਮੂੰਹ ਧੋ ਲਓ ਇੱਥੋਂ ਤੋਂ ਮੂੰਹ ਧੋ ਕੇ।
ਹਾਂ।
ਸੋ ਇੱਧਰ ਆ ਗਏ। ਲਓ ਜੀ, ਇੱਧਰ 10 ਚੀਜ਼ ਉਹਨਾਂ ਤੇ ਪੈਸੇ ਵੀ ਬੜੇ ਸੋਹਣੇ ਸੋਹਣੇ ਲੱਗਦੇ। ਸੋ ਅਲਮੀਰਾ ਹੈ, ਅਲਮੀਰਾ 'ਚ ਸਾਰਾ ਕੁਝ ਪਿਆ ਹੁੰਦਾ। ਸੋ ਇੱਧਰ ਵੀ ਜੇ ਕਿਸੇ ਨੇ ਬਾਹਰੇ ਬਾਹਰ ਹੀ ਹਨਾ, ਉਹ ਅਲੱਗ ਬਣਾਇਆ, ਲਓ ਖੋਲੀ ਜਾਂਦਾ।
ਹੂੰ।
ਸੋ ਇਹ ਵੀ ਲਓ ਜੀ, ਜਿੱਡਾ ਰੂਮ ਸੋਹਣਾ ਓਡੇ ਸੋਹਣੇ ਪੈਸੇ ਲੱਗਣੇ ਤੇ ਜਿੱਡਾ ਸੋਹਣਾ ਰੂਮ ਆ।
ਤੁਸੀਂ ਬਹਿ ਜਾਓ, ਤੁਸੀਂ ਬਹਿ ਕੇ ਦੱਸੋ।
ਤੁਸੀਂ ਵੀ ਇੱਕ ਵਾਰੀ ਸਾਰੇ ਜਾਣੇ ਬਹਿ ਜਾਓ, ਕਿਉਂਕਿ ਜਿੱਡਾ ਸੋਹਣਾ ਰੂਮ ਹੈ ਓਡਾ ਸੋਹਣਾ ਰੇਟ ਆ।
ਹਾਂ।
ਸੋ ਇਸ ਤੋਂ ਚੰਗਾ ਜੇ ਖੜੇ ਆ ਤੇ ਬਹਿ ਕੇ ਰੇਟ ਤੁਹਾਨੂੰ ਆਪਾਂ ਦੱਸਦੇ ਆ। ਸੋ ਇਹ ਰੂਮ ਦਾ ਰੇਟ ਹੈਗਾ ਸੱਜਣੋ ਪੂਰਾ 28,000, 28,000 ਰੁਪਿਆ ਇੱਕ ਟਾਈਮ ਦਾ, ਇੱਕ ਰਾਤ ਦਾ।
ਪੰਜਾਬੀ ਇੱਕ ਤੇ ਇੱਕ ਰਾਈਟ ਦਾ।
ਸੋ ਇਹ ਨਹੀਂ, ਇਹ ਹੋਰ ਵੀ ਰੂਮ ਹੈਗੇ ਆ ਜਿਨ੍ਹਾਂ ਦਾ ਹੈਗਾ, ਜਿਵੇਂ ਇੱਥੋਂ 8000 ਤੋਂ ਸ਼ੁਰੂ ਹੋ ਜਾਂਦੇ ਕਾਟੇਜ।
ਹਾਂ, ਤੇ ਇਹ ਨਾ ਸਮਝੋ ਮਹੀਨੇ ਦਾ। ਹਾਂ। ਹੂੰ ਹੂੰ ਹੂੰ
ਇਹ ਤੇ ਤਾਂ ਕਰਕੇ ਨਾ ਸਵੀਟ ਰੂਮ, ਜੇ ਮੰਨ ਲਓ ਫੈਮਿਲੀ ਆਉਂਦੇ ਜਿਹਨੇ ਵਧੀਆ ਆਪਦਾ ਰਹਿਣਾ ਤਾਂ।
ਹੂੰ। ਹਾਂ,
ਆਹ ਤੇ ਦਿਖਾਇਆ ਨਹੀਂ, ਆ ਵੀ ਦਿਖਾਈ ਦਈਏ ਹੀ ਰਿਹਾ। ਲਓ ਜੀ, ਬਾਲਕੋਨੀ ਦਿਖਾ ਦਈਏ। ਬਾਲਕੋਨੀ ਦਾ ਵਿਊ ਵੀ ਬੜਾ ਸੋਹਣਾ ਹੈ, ਪਰ ਇਹੋ ਜਿਹੀਆਂ ਚੀਜ਼ਾਂ ਕਿਤੇ ਕਿਤੇ ਵੇਖਣ ਨੂੰ ਮਿਲਦੀਆਂ।
ਇੱਥੇ ਬਹਿ ਕੇ ਵਿਖਾਓ। ਹੂੰ
ਵਾਹ ਜੀ, ਕਿਆ ਹੀ ਆਨੰਦ ਆ, ਕਿਆ ਹੀ ਬਾਤਾਂ। ਸੋ ਬਹੁਤ ਸੋਹਣਾ। ਤੁਹਾਨੂੰ ਇਹ ਚੀਜ਼ ਨਾ ਵੱਖਰਾ ਜਿਹਾ ਕਨਸੈਪਟ ਲੱਗਾ ਹੁਣ, ਇਹ ਅਲੱਗ-ਅਲੱਗ ਕਾਟੇਜ।
ਹੂੰ
ਸੋ ਜਦੋਂ ਪਿਛਲੀ ਵਾਰੀ ਆਏ ਸੀ ਉਦੋਂ ਆਪਾਂ ਨੂੰ ਪਏ ਸੀ ਪਰ ਰੂਮ ਪਿਆ ਸੀ ਸਾਨੂੰ 8500 ਦਾ ਪਿਆ ਸੀ।
ਹੂੰ। ਉਹ ਹੋਰ ਸੀ ਨਾ, ਇਹ ਨਹੀਂ ਸੀਗਾ।
ਨਹੀਂ ਨਹੀਂ, ਉਹ ਨਾਲ ਦਾ ਕਾਟੇਜ ਹੀ ਸੀਗਾ। ਇਹ ਤੇ ਜਿਵੇਂ ਸਵੀਟ ਰੂਮ ਆ ਜਾਂਦਾ, ਨਾਰਮਲ ਰੂਮ ਸੀਗਾ।
ਹਾਂ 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 ਹਾਂ।
ਉਹ ਵੀ ਵਧੀਆ ਸੀ ਸਾਰਾ ਕੁਝ।
ਹੈਗਾ ਬਹੁਤ ਸੋਹਣਾ ਸੀ। ਇਹ ਜਿਵੇਂ ਬਾਹਲਾ ਵੱਡੇ ਚ ਵਾਹਵਾ ਕੁਛ ਆ ਜਾਂਦਾ।
ਚੱਲੇ ਹੋਰ ਤੁਸੀਂ ਫਿਰ ਵੇਖ ਲਓ, ਸਵੇਰੇ ਆ ਜਾਓ, ਮੈਂ ਚੱਲਦੀ
ਚਲੋ ਵੀ ਹੁਣ ਚੱਲੀਏ ਅਗਲੀ ਲੋਕੇਸ਼ਨ ਤੇ।
ਹਾਂ।
ਹਾਂਜੀ, ਡਰ ਤਾਂ ਨਹੀਂ ਲੱਗ ਰਿਹਾ ਬੇਬੇ? ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਹੁਣ ਤਾਂ ਨਹੀਂ ਡਰ ਲੱਗਦਾ, ਅੱਗੇ ਚ ਪਹਿਲੀ ਵਾਰ ਡਰ।
ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਵੀਰੇ ਹੌਲੀ ਚਲਾਈ ਹੋਰ।
ਲਓ ਜੀ, ਓਏ ਟੈਂਟਡ ਹੈ
ਡਰ ਤੁਹਾਨੂੰ ਕਾਹਦਾ ਲੱਗਣਾ? ਡਰ ਤਾਂ ਮੈਨੂੰ ਲੱਗੂ ਜਦੋਂ ਤਾਂਹ ਨੂੰ ਚੜੂਗਾ, ਉਸ ਤੋਂ ਅੱਗੇ ਅੱਗੇ ਰਹਿ ਜਾਣਾ।
ਤੂੰ ਹੱਥ ਪਾ ਲਈ ਘੁੱਟ ਗਏ।
ਮੈਂ ਤੁਹਾਡੇ ਲਈ ਆਏ ਰੱਖਣਾ
ਬੇਬੇ, ਹੁਣ ਨਜ਼ਾਰਾ ਆਉਣਾ ਪੂਰਾ।
ਹੋਰ।
ਹਾਂਜੀ, ਕੀ ਹੋਇਆ ਬੇਬੇ?
ਤੂੰ ਪਹਾੜ ਵੱਲ ਨੂੰ ਚੱਲ ਜਾਨਾ, ਇੱਧਰ ਨੂੰ ਰੱਖ।
ਮਗਰ ਮਗਰ।
ਡਰੀ ਜਾਂਦੇ ਦੱਸ ਬੇਬੇ, ਹੁਣ ਅੱਗੇ ਤੇ ਚੜਾਈ ਤੇ ਅੱਗੇ ਆਉਣੀ ਆ ਹੁਣ।
ਚੁੱਪ ਕਰ ਜਾ ਹਰਮਨ, ਮੈਂ
ਹੱਥ ਪਾ ਲਿਓ।
ਇੱਧਰ ਨੂੰ ਰੱਖੀ ਭਰਾਵਾ, ਇੱਧਰ ਨੂੰ ਰੱਖੀ ਭਰਾਵਾ।
ਕਿੱਧਰ ਨੂੰ ਲੱਗੀ? ਅਰੇ ਹੁਣ ਬੇਬੇ, ਹੁਣ ਵੇਖੀ ਚੜਾਈ।
ਕੋਈ ਨਹੀਂ ਚੜਾਈ।
ਅੱਗੋਂ ਤਾਂ ਨਹੀਂ ਦੂਜੀ ਗੱਡੀ।
ਵੇਖ ਧਿਆਨ ਨਾਲ ਜਾ, ਹੁਣ ਕਿ ਇੱਥੇ ਕਢਾ ਲਾ, ਇੱਥੇ ਵੀ ਸਾਨੂੰ ਆਪ।
ਆਜ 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 ਜਾਣਾ ਹੀ ਉੱਪਰ ਆਪਾਂ। ਹਾਂਜੀ, ਇੰਜੋਏ ਕਰ ਰਹੇ ਹੋ ਮੰਮੀ?
ਓਏ, ਡਰ ਬੜਾ ਲੱਗਦਾ, ਪਿੱਛੇ ਨੂੰ ਨਾ ਰੁੜ ਜਾਏ ਕਿਤੇ ਗੱਡੀ।
ਤੂੰ ਹੱਥ ਪਾ ਲੈ ਸੋਨੀ।
ਇਹ ਆਂਦੇ ਵੀ ਅੱਜ ਕੱਲ ਦੇ ਜ਼ਮਾਨੇ 'ਚ ਕੌਣ ਲਿਆਉਂਦਾ ਮਾਤਾ ਨੂੰ, ਘੁਮਾ ਕੇ ਲੈ ਕੇ ਗਏ ਆ। ਹਾਂ, ਮੈਂ ਕਿਹਾ ਵੀ ਉਮਰ ਵੱਧ ਤੇ ਹੀਰਾ ਆਪ ਹੀ ਰਿਹਾ।
ਹੀਰੇ ਨੂੰ ਤੁਸੀਂ ਪਿੱਛੇ ਛੱਡ ਆਏ, ਮੈਂ ਤੁਰ ਕੇ ਆਇਆ।
ਹੀਰੇ ਦੇ ਪੀਜੇ ਤੇ ਦੋ ਤਿੰਨ ਸਲਾਈਸ ਖਾਦੇ ਆ ਨਾ, ਅਸੀਂ ਆਖਿਆ ਹਾਜ਼ਮ ਆ ਜੇ।
ਇਹਨੇ ਬਾਅਦ ਸਾਰਾ ਪੀਜ਼ਾ ਇਹਨੇ ਹੀ ਖਾਧਾ ਆ। ਬਾਈ ਕਹਿੰਦਾ ਮੈਂ ਤੇ ਤੁਰ ਕੇ ਆਉਣਾ ਆ।
ਚੱਲੀਏ ਹੋਰ।
ਮੀਂਹ ਪੈਣ ਲੱਗ ਪਿਆ ਫਿਰ। ਲੋ ਵੀ ਇੱਥੇ ਆਪਾਂ ਐਂਡ ਕਰ ਦਿੰਨੇ ਫਿਰ ਅੱਗੇ।
ਲਓ ਜੀ, ਇੱਥੇ ਕਰਦੇ ਆਪਾਂ ਐਂਡ। ਲੋਕੇਸ਼ਨ ਤੁਸੀਂ ਵੇਖ ਲਈ ਆ, Kasauli Hill Resort, Brook and Pine. ਸੋ ਜੇ ਤੁਸੀਂ ਵੀ ਆਉਣਾ ਚਾਹੁੰਦੇ ਹੋ, ਆਪਦੇ ਪਰਿਵਾਰਾਂ ਨਾਲ ਆਓ, ਵਿਜ਼ਿਟ ਕਰੋ। ਸੋ ਹੁਣ ਆਪਾਂ ਚੱਲੇ ਅਗਲੀ ਲੋਕੇਸ਼ਨ ਵੱਲ ਨੂੰ। ਸੋ ਹਾਂ, ਅੱਗੇ ਵਲੌਗ ਸਟਾਰਟ ਕਰਦੇ।
ਉਹ ਅਗਲਾ ਵਲੌਗ ਸਟਾਰਟ ਕਰਦੇ ਫਿਰ ਅੱਗੇ ਆਪਾਂ।
Thank you so much, ਬਹੁਤ ਸਾਰਾ ਪਿਆਰ ਸਤਿਕਾਰ, ਧੰਨਵਾਦ, ਸ਼ੁਕਰੀਆ ਜੀ।
ਉਹ ਕੱਲ ਨੂੰ ਵੇਖਿਓ।
ਜਿਉਂਦੇ ਵਸਦੇ ਰਹੋ, ਮਾਲਕ ਸਭ ਨੂੰ ਖੁਸ਼ ਰੱਖੇ। ਬਾਏ ਬਾਏ ਕਰ ਦੋ। Bye Bye
bye.
bye bye ਕਰਦੇ ਜੀ ਇਹ।
ਬਾਏ ਬਾਏ ਜੀ, ਸਤਿ ਸ੍ਰੀ ਅਕਾਲ।